ਸਰ, ਨੋਮੀਨੇਸ਼ਨ ਦੀ ਲਾਸਟ ਡੇਟ ਹੈ, ਫਾਈਲ ਕਿੰਨੇ ਕੈਂਡੀਡੇਟ ਵੱਲੋਂ, ਤੁਹਾਡੇ ਵੱਲੋਂ, ਪਾਰਟੀ ਵੱਲੋਂ ਕਿੰਨੇ ਕੀਤੇ ਗਏ ਨੇ?
ਅੱਜ ਆਖਰੀ ਦਿਨ ਆ ਔਰ ਤੇਈ ਕੈਂ ਬਾਈ ਕੈਂਡੀਡੇਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਫਾਰਮ ਸਬਮਿਟ ਹੋ ਚੁੱਕੇ ਆ। ਮਤਲਬ ਮਤਲਬ ਪਹਿਲੇ ਦਿਨ ਦੇਖੋ ਪ੍ਰਸ਼ਾਸਨ ਨੇ ਬੜਾ ਪਰੇਸ਼ਾਨ ਕਰਿਆ, ਪ੍ਰੋ- ਕਿਸੇ ਨੂੰ ਟੈਕਸ ਨਹੀਂ ਦਿਆ, ਕਿਸੇ ਨੂੰ ਐਨਓਸੀ ਨਹੀਂ ਦਈਆਂ, ਫਿਰ ਉਹ ਨਹੀਂ ਦਿਆ। ਸੀ ਇਲੈਕਸ਼ਨ ਕਮਿਸ਼ਨ ਨੂੰ ਵੀ ਅਪਰੋਚ ਕਰਿਆ। ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਵੀ ਕੋਈ ਹਲਫੀਆ ਬਿਆਨ ਦੀ ਜਿਹੜੀ ਕੋਈ ਲੋੜ ਨਹੀਂ ਕਿਸੇ ਤਰ੍ਹਾਂ ਦੀ, ਅ, ਨਾ ਸੌਰੀ, ਐਨਓਸੀ ਦੀ ਕੋਈ ਲੋੜ ਨਹੀਂ ਹੈ। ਜਿਹੜਾ ਸਿਰਫ ਸਰਪੰਚ ਤੇ ਬਲਾਕ ਸੰਮਤੀ ਮੈਂਬਰ ਲੋੜ ਪਹਿਲਾ ਹੈਗਾ, ਉਹਨੂੰ ਐਨਓਸੀ ਦੀ ਲੋੜ ਆ। ਸੋ ਉਸ ਤੋਂ ਬਾਅਦ ਅਸੀਂ ਸਾਰੇ ਚਲੋ ਟੈਕਸ ਵੀ ਜਿਹੜੇ ਕਟਵਾਏ, ਜਮ੍ਹਾਂ ਕਰਵਾਏ। ਸੋ ਅੱਜ ਬੜਾ ਪੀਸਫੁਲੀ, ਮਤਲਬ ਵਧੀਆ ਮਾਹੌਲ 'ਚ ਕਾਗਜ਼ਾਂ ਜਿਹੜੇ ਉਹ ਦਾਖਲ ਹੋ ਗਏ। ਕਿਸੇ ਨੂੰ ਕੋਈ ਪ੍ਰੋਬਲਮ ਅਜੇ ਤੱਕ ਮਤਲਬ ਆਈ ਨਹੀਂ। ਹੁਣ ਕੱਲ੍ਹ ਨੂੰ ਸਕਰੂਟਨੀ ਆ ਤੇ ਅ, ਪਰ ਕੱਲ੍ਹ ਨੂੰ ਇਹ ਜਿਹੜੇ ਫਾਈਨਲ ਹੋ ਜਾਣਾ, ਮਤਲਬ ਸਕਰੂਟਨੀ ਹੋ ਕੇ। ਆਸ ਕਰਦਾ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਅੱਜ ਅ, ਇੱਥੇ ਪੀਸਫੁਲੀ ਢੰਗ ਨਾਲ ਜਿਹੜੇ ਫਾਰਮ ਲਏ ਆ, ਇਸੇ ਤਰ੍ਹਾਂ ਹੀ ਕੱਲ੍ਹ ਨੂੰ ਸਕਰੂਟਨੀ 'ਚ ਵੀ ਸਾਰੇ ਕੈਂਡੀਡੇਟਾਂ ਨੂੰ ਲੜਨ ਦਾ ਮੌਕਾ ਦੇਣਗੇ। ਕਿਸੇ ਨੂੰ ਵੀ ਚੋਣ ਲੜਨ ਤੋਂ ਜਿਹੜੇ ਗਲਤ ਢੰਗ ਨਾਲ ਕਾਗਜ਼ ਕੈਂਸਲ ਕਰਵਾ ਕੇ ਕੋਈ ਰਿਜੈਕਟ ਨਹੀਂ ਕਰਨਗੇ। ਸੋ ਇਹ ਮੈਂ ਪੂਰੀ ਆਸ ਪ੍ਰਸ਼ਾਸਨ ਤੋਂ ਜਿਹੜੀ ਉਹ ਰੱਖਦਾ ਹਾਂ।
ਸਰ, ਇੱਕ ਗੱਲ ਕੀਤੀ ਜਾਵੇ, ਪਿੰਡਾਂ ਦੀ ਮੁੱਖ ਮੰਗ ਕੀ ਹੈ? ਉਹ ਉਹਨੂੰ ਉਹਨੂੰ ਕੀ ਦੇਖਦੇ ਹੋ, ਵਿਜ਼ਨ ਕੀ ਹੈ?
ਭਾਜੀ, ਮੰਗਾਂ ਤਾਂ ਬਹੁਤ ਜਗਾਈਆਂ ਤੀ ਇਹਨਾਂ ਨੇ। ਪਿੰਡਾਂ 'ਚ ਬੀਬੀਆਂ ਹੁਣ ਹਜ਼ਾਰ ਰੁਪਏ ਨੂੰ ਤਰਸ ਰਹੀਆਂ, ਚਾਰ ਸਾਲ ਹੋ ਗਏ ਆ। ਕੱਲੀ ਕੱਲੀ ਬੀਬੀ ਦਾ ਤੁਸੀਂ ਲਾ ਲਿਓ ਵੀ ਸੱਠ ਸੱਠ ਹਜ਼ਾਰ ਰੁਪਈਆ ਸਰਕਾਰ ਕੋਲ, ਚਾਰ ਬਾਰਾਂ ਅਠਤਾਲੀ ਅਠਤਾਲੀ ਹਜ਼ਾਰ ਰੁਪਈਆ ਸਰਕਾਰ ਕੋਲ ਉਧਾਰਾ ਪਿਆ। ਪਹਿਲਾਂ ਤਾਂ ਉਹ ਖਾਤਿਆਂ 'ਚ ਭੇਜਣ ਇਮੀਡੀਏਟਲੀ। ਫਿਰ ਸ਼ਗਨ, ਪੈਨਸ਼ਨ, ਆਟਾ, ਦਾਲ, ਅਕਾਲੀ ਦਲ ਦੀ ਸਰਕਾਰ ਸਮੇਂ ਸਾਈਕਲ ਜਿਹੜੇ ਮਿਲੇ ਜਾਂਦੇ ਜਾਂਦੇ ਤੇ। ਅੱਛਾ, ਉਸ ਤੋਂ ਬਾਅਦ ਜਿਹੜੇ ਕਰਮਚਾਰੀ ਭਰਾ ਆ, ਉਹਨਾਂ ਨੂੰ ਕੋਈ ਪੇ ਕਮਿਸ਼ਨ ਨਹੀਂ ਮਿਲਿਆ ਹੈਗਾ। ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਿਆ। ਸਾਡੀ ਸਰਕਾਰ 'ਚ ਢਾਈ ਲੱਖ ਬੱਚੇ ਨੂੰ ਰੁਜ਼ਗਾਰ ਮਿਲਿਆ ਤਾਂ ਇਸ ਸਰਕਾਰ 'ਚ ਕਿਸੇ ਇੱਕ ਨੂੰ ਵੀ ਰੁਜ਼ਗਾਰ ਨਹੀਂ ਮਿਲਿਆ। ਸਕੂਲ ਬਿਨਾਂ ਅਧਿਆਪਕਾਂ ਤੋਂ ਪੰਜਾਬ 'ਚ ਚੱਲ ਰਹੇ ਆ। ਗਰੀਬ ਆਦਮੀ ਨੂੰ ਤਾਂ ਨਾ ਇਨਸਾਫ ਮਿਲਦਾ ਹੈਗਾ, ਨਾ ਇਲਾਜ ਹੁੰਦਾ। ਅੱਜ ਲੋਕ ਬਹੁਤ ਤੰਗ ਆ। ਗੈਂਗਵਾਰ, ਗੁੰਡਾਗਰਦੀ, ਗੋਲੀਆਂ ਮਾਰਨੀਆਂ, ਫਿਰੌਤੀਆਂ ਮੰਗਣੀਆਂ, ਇਹ ਆਮ ਅੱਜ ਕੱਲ੍ਹ ਜਿਹੜਾ ਹੋ ਗਿਆ। ਲਾ ਐਂਡ ਆਰਡਰ ਤਾਂ ਇਹੋ ਜਿਹਾ ਵੀ ਕੋਈ ਬੰਦਾ ਥਾਣੇ 'ਚ ਜਾ ਕੇ ਖੜ੍ਹ ਹੀ ਨਹੀਂ ਸਕਦਾ। ਸੋ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਸਾਰੀਆਂ ਸਹੂਲਤਾਂ ਮਿਲਦੀਆਂ ਸੀ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਵੀ ਸਰਕਾਰ ਦਿੰਦੀ ਸੀ ਤੇ ਸਾਰੀਆਂ ਡਿਵੈਲਪਮੈਂਟ, ਸੜਕਾਂ, ਬਿਜਲੀ, ਪਾਣੀ, ਏਅਰਪੋਰਟ, ਸੀਵਰੇਜ, ਸ਼ਹਿਰਾਂ ਦੀ ਟੋਟਲ ਡਿਵੈਲਪਮੈਂਟ ਜਿੰਨੀ ਹੋਈ ਆ ਅੱਜ ਤੱਕ, ਮੰਡੀਆਂ ਦੀ, ਮੋਟਰਾਂ ਦੇ ਕਨੈਕਸ਼ਨ ਤੁਸੀਂ ਦੇਖ ਲਿਓ ਵੀ ਕਿਸਾਨਾਂ ਨੂੰ ਮੈਂ ਦੇ ਤੇ ਦਸ ਸਾਲ ਪਹਿਲਾਂ, ਦਸ ਸਾਲ 'ਚ ਕਿਸੇ ਇੱਕ ਨੂੰ ਵੀ ਨਹੀਂ ਮਿਲਿਆ ਹੈਗਾ। ਸੋ ਇਹ ਸਾਰੀਆਂ ਪ੍ਰੋਬਲਮਾਂ ਪੰਜਾਬ ਮੁੱਦੇ ਬਣਨਗੇ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 'ਚ। ਔਰ ਮੈਨੂੰ ਆਸ ਆ ਕਿ ਲੋਕ ਕਾਰਗੁਜ਼ਾਰੀ ਦੇ ਆਧਾਰ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਹੀ ਕਾਬਲ ਨੌਜਵਾਨ ਤੇ ਵਧੀਆ ਉਮੀਦਵਾਰ ਉਤਾਰੇ ਆ, ਸਾਰੇ ਬੀਬੀਆਂ ਵੀ ਚੋਣ ਲੜ ਰਹੀਆਂ। ਸੋ ਮੈਨੂੰ ਆਸ ਹੈ ਕਿ ਅਸੀਂ ਸਵੀਪ ਕਰਾਂਗੇ। Thank you.